ਦਿਓ ਬੇਟਾ ਤੁਹਾਨੂੰ। ਸਰ, ਸਰ, ਇੱਧਰ ਨੂੰ ਆ ਜਾਓ।
ਥੋੜਾ ਥੋੜਾ ਪਿੱਛੇ ਸਾਈਡ ਤੇ ਭਾਈ, ਥੋੜਾ ਸਾਈਡ ਤੇ ਹੋ।
ਤੇ YouTube ਐਕਟਿਵ ਰਹਿੰਦੇ ਆ ਇਸ ਵੇਲੇ ਵੈਸਟ ਬੰਗਾਲ ਕੈਡਰ ਤੇ।
ਥੋੜਾ ਹੋਰ
ਸੁਨੰਦਾ ਮੈਡਮ ਸ਼ਰਮਾ ਸਰ, ਇਹ ਰਸੂਲਪੁਰ ਦੇ ਨੇ ਸਰ, ਮਨਮੋਹਨ ਜੱਜ ਨੇ।
ਇਹ ਕਿੱਥੋਂ ਦੇ ਨੇ?
ਸਤਿੰਦਰ ਸੱਤੀ, ਇਹ ਬਟਾਲੇ ਦੇ ਲਾਗੇ, ਇਹਨਾਂ ਦੇ ਲਾਗੇ।
ਹੁਣ ਤੇ ਲ- ਉਹ ਕਨੇ- ਕੈਨੇਡਾ ਚ ਲਾਇਰ ਬਣ ਗਏ।
ਹਾਂਜੀ ਸਰ। ਇਹ ਅੰਮ੍ਰਿਤਪਾਲ ਕੌਰ, ਅੱਜ ਕੱਲ੍ਹ ਯੂਪੀ ਚ ਨੇ ਤੇ ਆਈਏਐਸ ਅਫਸਰ ਨੇ। ਦਿਵਿਆਨੀ ਲੁਥਰਾ ਜਲੰਧਰ ਵਿੱਚ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਰੁਕਨੀ ਰਿਆਸਤ।
ਤੇ ਆਹ ਹਰਮਨਪ੍ਰੀਤ ਕੌਰ ਹੈ।
ਇਹ ਲੇਟੈਸਟ ਸਰ ਹਰਪ੍ਰੀਤ ਕੌਰ ਨੇ, ਜਿਹੜੀ ਆਈਐਫ Selection sir.
ਬਹੁਤ ਅੱਛਾ ਜੀ। Very nice.
Punjab cadre ਮਿਲਿਆ ਸਰ ਨੂੰ ਹਰਪ੍ਰੀਤ ਨੂੰ। ਸਰ ਬੇਟਾ, ਇੱਕ ਇੱਕ ਸਾਥ।
ਇਹ ਸਾਹਮਣੇ ਵੇਖਿਆ, ਕੈਮਰਾ ਪਿੱਛੇ ਲਓ। ਠੀਕ ਹੈ, ਫੋਟੋ ਕਰ ਲਈ, ਸ਼ੋਰਟ ਕਰ ਲਈ।
ਬਸ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਠੀਕ ਹੈ।
ਹਾਂ ਸਰ, ਪਲੀਜ਼।
ਠੀਕ ਹੈ ਜੀ।
ਸਰ।
ਠੀਕ ਹੈ ਜੀ।
ਪਲੀਜ਼ ਦੇਖਣਾ ਜੀ।
ਠੀਕ ਹੈ।
ਤੇ ਮੁੰਡੇ ਤੇ ਕਾਫੀ ਮੈਂ ਪਰਸਨਲੀ ਵੀ ਖੇਡੀ। ਔਰ ਬਾਕੀ ਸਾਰਾ ਉਹਦੇ ਡੀਸੀ ਸਾਹਿਬ ਆਏ ਨੇ, ਸਾਰਾ ਠੀਕ ਹੋ ਰਿਹਾ, ਕੋਈ ਦਿੱਕਤ ਤਾਂ ਨਹੀਂ?
ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਪ੍ਰੋਗਰਾਮ ਕਰ ਰਹੇ ਹਾਂ। ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ। ਬੱਚੇ ਜਿਹੜੇ ਅੱਵਲ ਨੰਬਰ ਤੇ ਆਏ ਸੀ ਵੱਖ-ਵੱਖ ਖੇਤਰਾਂ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ, ਇਹਨਾਂ ਦੇ ਉਪਰਾਲੇ ਸਦਕੇ ਅਸੀਂ ਇੱਕ ਵਾਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ, ਜਿਹੜੇ ਕਿ ਬੱਚੀਆਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ, ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈ, ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ। ਤੇ ਸਭ ਤੋਂ ਵਧੀਆ ਗੱਲ ਹੈ ਕਿ ਇੱਕ ਇਹਨਾਂ ਨੇ ਫਰੇਮ ਖਾਲੀ ਰੱਖਿਆ ਕਿ ਐਨੀਬਡੀ can be next. ਤਾਂ ਜਿਹੜੇ ਬੱਚੇ ਪੜ੍ਹ ਰਹੇ ਆ ਜਾਂ ਕਾਲਜਿਸ 'ਚ ਨੇ ਜਾਂ ਕਿਸੇ ਵੀ ਖੇਤਰ 'ਚ ਚੰਗਾ ਕੰਮ ਕਰ ਰਹੇ ਆ, ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੀ ਵੀ ਕੱਲ੍ਹ ਨੂੰ ਫੋਟੋ ਇੱਥੇ ਲੱਗ ਸਕਦੀ ਹੈ। ਤੇ ਮੈਂ ਏਡੀਸੀ ਸਾਹਿਬ, ਡੀਪੀਓ ਤੇ ਸਾਰੇ ਪਰਮਿੰਦਰ ਸੈਣੀ ਜੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਉਮੀਦ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਵੱਧ ਚੜ੍ਹ ਕੇ ਹਰ ਖੇਤਰ 'ਚ ਅੱਗੇ ਆਉਣਗੀਆਂ ਤੇ ਆਪਣਾ ਨਾਮ ਰੋਸ਼ਨ ਕਰਨਗੀਆਂ।
ਬੱਚੇ ਦਾ ਮਨੋਬਲ ਵੀ ਵਧੇਗਾ ਇਸ ਦੇ ਨਾਲ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਮਨੋਬਲ ਹੀ ਤਾਂ ਵੱਧਦਾ ਹੈਗਾ, ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ 'ਚ ਜਿਹ 'ਚ ਵੀ ਉਹ ਅੱਗੇ ਜਾਣਾ ਚਾਹੁੰਦੇ ਅੱਗੇ ਜਾਣ, ਤੇ ਵੈਸੇ ਵੀ ਜਾ ਹੀ ਰਹੀਆਂ ਨੇ, ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ, ਚਾਹੇ ਸਿਵਲ ਸਰਵਿਸ ਹੈ, ਚਾਹੇ ਇੰਜੀਨੀਅਰਿੰਗ ਹੈ, ਡਾਕਟਰ ਹੈ, ਵਕੀਲ ਹੈ ਜਾਂ ਕੋਈ ਹੋਰ ਅਦਾਰਾ ਹੈ।